ਮੇਰਾ ਨਾਮ ਹੀ ਅਮਨਦੀਪ ਹੈ ਮੈਂ ਆਫਾ ਫੋਰਮੇਸ਼ਨ ਆ ਪ੍ਰੈਜੈਂਟ ਆ ਪਿੰਡ ਮੇਰਾ ਨਜੀਰਪਾਵਾ ਜੀ ਦੇ ਇਹ ਘਟਨਾ ਜਿਹੜੀ ਹੋਈ ਹੈ ਇਹ ਹੋਈ ਹੈ ਜੀ ਜਿਹੜਾ ਬਾਈਪਾਸ ਦਾ ਹੀ ਆ ਦਾ ਪਰਿਆਰੋਂ ਨਿਕਲਦਾ ਉੱਥੇ ਇਹ ਟਰੱਕ ਫਲਟਿਆ ਜੀ ਔਰ ਨੂੰ ਜੀ ਕਿਸੇ ਲੋਕਲ ਦਾ ਹੀ ਫੋਨ ਆਇਆ ਹੈਗਾ ਕਿ ਇੱਥੇ ਟਰੱਕ ਪਲਟ ਗਿਆ ਹੋਇਆ ਤੇ ਉਹਦੀ ਮਦਦ ਕੀਤੀ ਜਾਵੇ ਕਿਉਂਕਿ ਟਰੱਕ ਵੀ ਗੁਜਰਾਤ ਤੋਂ ਆਇਆ ਹੈਗਾ ਤੇ ਉੱਤ ਬਾਅਦ ਜਦੋਂ ਅਸੀਂ ਪਹੁੰਚੇ ਆ ਤੇ ਨਾਲ ਹੀ ਐਸਐਸਐਫ ਦੀ ਟੀਮ ਨੂੰ ਫੋਨ ਕੀਤਾ ਉਹ ਵੀ 5-7 ਮਿੰਟਾਂ ਜੋ ਉਹ ਪਹੁੰਚ ਗਈ ਆ ਐਮ ਐਚ ਏ ਆਈ ਦੀ ਟੀਮ ਨੂੰ ਕੀਤਾ ਫੋਨ ਉਹ ਵੀ ਪਹੁੰਚ ਗਈ ਹੈ ਜੀ ਆ ਦਾ ਸਾਡੇ ਨਾਲ ਇਸ ਜਦੋਂ ਉਹ ਹਾਈ ਡ੍ਰਮ ਮੰਗਾਏ ਆ ਇੱਕ ਐਮ ਐਚ ਏ ਵਾਲੇ ਟੀਮ ਵੱਲੋਂ ਹਾਈ ਡਰਾਊਗਾ ਤੇ ਇੱਕ ਆਪਾਂ ਆਪਣਾ ਮੰਗਾਇਆ ਇਹ ਉਸ ਤੋਂ ਬਾਅਦ ਵੀ ਨਹੀਂ ਕੋਈ ਅੱਧੇ ਪੌਣੇ ਘੰਟੇ ਤੱਕ ਬੰਦੇ ਜੋ ਹਾਈ ਦਾ ਪਹੁੰਚੂਗਾ ਅੱਧੇ ਪੌਣੇ ਘੰਟੇ ਤੱਕ ਇਹ ਰੋਡ ਕਲੀਅਰ ਹੋ ਜਾਊਗਾ ਇਹ ਤਾਂ ਹੋਇਆ ਪਰ ਮਾਲ ਦਾ ਨੁਕਸਾਨ ਜ਼ਰੂਰ ਹੋਇਆ ਕੋਲਾ ਕੋਲਾ ਸੀਗਾ ਲੱਦੇ ਦਾ ਟਰੱਕ ਦੇ ਉੱਤੇ ਉਹ ਨੁਕਸਾਨ ਹੋ ਗਿਆ ਇਹ ਨਾਲੇ ਟਰੱਕ ਦਾ ਵੀ ਨੁਕਸਾਨ ਹੋਇਆ ਜੀ ਹਾਡੇ ਏਰੀਆ ਬੜਾ ਵਧੀਆ ਆ ਇੱਥੇ ਇਦਾਂ ਦਾ ਚਲੋ ਮਦਦ ਹੀ ਕਰਨ ਵਾਸਤੇ ਲੋਕ ਅੱਗੇ ਹੁੰਦੇ ਆ ਇਦਾਂ ਦਾ ਕੰਮ ਨਹੀਂ ਕਰਦੇ 하게 ਇੱਥੇ ਦੇ ਜਦੋਂ ਫੋਨ ਕੀਤਾ ਸਾਨੂੰ ਪਤਾ ਲੱਗਾ ਇਹ ਸਾਡੇ ਨਾਲ ਜਿਹੜੇ ਸਾਡੀ ਟੀਮ ਦੇ ਮੈਂਬਰ ਸੀਗੇ ਸਾਰੇ ਵੀਰ ਇੱਥੇ ਪਹੁੰਚੇ ਮੌਕੇ ਤੇ ਮੇਰਾ ਨਾਮ ਭਾਜੀ ਕਾਂਸਟੇਬਲ ਕਰਨ ਵੀਰ ਜੇ ਜਿਹੜੀ ਸਾਡੀ ਅਸਰ ਦੀ ਟੀਮ ਆ ਜਿਹੜੀ ਰਾਤ ਤੇ ਕੰਮ ਕਰਦੀ ਆ ਉਹਨੇ ਆ ਕੇ ਇਹਨੂੰ ਕੋਲ ਆਈ ਸੀ ਉਹਨਾਂ ਨੂੰ ਉਹਨਾਂ ਨੇ ਆ ਕੇ ਦੇਖਿਆ ਇਹਨੂੰ ਉਸੇ ਟਾਈਮ ਆ ਕੇ ਇਹਨਾਂ ਨੇ ਜਿਹੜੇ ਕੋਨ ਲਗਾਈ ਆਪਣੀ ਕੌਣ ਲਗਾ ਕੇ ਤੇ ਟ੍ਰਾਫਿਕ ਨੂੰ ਥੋੜਾ ਹਵਾ ਜਿਹਾ ਸਟਾਰ ਢੰਗ ਨਾਲ ਚਾਲੂ ਕੀਤੀ ਗਈ ਆ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਮਜ਼ਦੂਰ ਕਿਹੜਾ ਭੁਲਾਏ ਆ ਖਾਲੀ ਕਰਵਾਇਆ ਟਰੱਕ ਨੂੰ ਉਸ ਤੋਂ ਬਾਅਦ ਇਹਨਾਂ ਸਾਡੀ ਕੋਲ ਆਈ ਆ ਵੀ ਇਹਨੂੰ ਰੋਡ ਨੂੰ ਬੰਦ ਕਰਨਾ ਪਵੇਗਾ ਤਾਂ ਕਿ ਅਸੀਂ ਜਿਹੜਾ ਆਪਣਾ ਦੂਜਾ ਟਰੱਕ ਆ ਉਹ ਲੋਡ ਕਰਵਾ ਸਕੀਏ ਤੇ ਅਸੀਂ ਮੌਕੇ ਤੇ ਉਸ ਟਾਈਮ ਆ ਕੇ ਤੇ ਨਾਲ ਹੁਣ ਹਾਈਵੇ ਵਾਲੀ ਟੀਮ ਆਈ ਹੋਈ ਆ ਉਹਨਾਂ ਨੇ ਉਹ ਆਪਣੇ ਜਿਹੜਾ ਪਿੱਛੇ ਐਗਜ਼ਿਟ ਲੱਗਦਾ ਉੱਥੋਂ ਹੁਣ ਅਸੀਂ ਰੋਡ ਬੰਦ ਕਰਾਂਗੇ ਜਿੱਥੇ ਡਰਾ ਆ ਗਿਆ ਤੇ गाड़ी का थोड़ा बहुत आया लाग, और लिफ्ट में आदमी आ गए थे हम निकले थे मदद करने के लिए रोक आ गए थे पुलिस को फोन कर दिया आ गयी थी पुलिस कैसा लगा अच्छे लोग बहुत बढ़िया बढ़िया आदमी है बहुत बढ़िया आदमी ਅਬ ਕਿਤਨਾ ਕਿੰਨੀ ਢੇਰ ਲਗੇਗੀ ਆਪਣਾ ਟ੍ਰੱਕ ਅਬ ਘੰਟਾ ਅਧਾ ਘੰਟਾ ਹੋਏ ਲਗੇਗਾ ਮੇਰਾ ਨਾਮ ਅਮਨਦੀਪ ਹੈ ਮੈਂ ਆਫਾ ਫੋਰਮੇਸ਼ਨ ਦਾ ਪ੍ਰੈਜ਼ੀਡੈਂਟ ਹਾਂ ਫਿਲਡ ਮੇਰਾ ਨਜੀਰ ਬਾਵਾ ਜੀ ਦੇ ਇਹ ਘਟਨਾ ਜਿਹੜੀ ਹੋਈ ਹੈ ਇਹ ਹੋਈ ਹੈ ਜੀ ਜਿਹੜਾ ਬਾਈਪਾਸ ਦਾ ਹੀ ਆ ਦਾ ਪਰਿਆਰੋਂ ਨਿਕਲਦਾ ਉੱਥੇ ਇਹ ਟਰੱਕ ਪਲਟਿਆ ਜੀ ਔਰ ਨੂੰ ਜੀ ਕਿਸੇ ਲੋਕਲ ਦਾ ਹੀ ਫੋਨ ਆਇਆ ਹੈਗਾ ਕਿ ਇੱਥੇ ਟਰੱਕ ਪਲਟ ਗਿਆ ਹੋਇਆ ਤੇ ਉਹਦੀ ਮਦਦ ਕੀਤੀ ਜਾਏ ਕਿਉਂਕਿ ਟਰੱਕ ਵੀ ਗੁਜਰਾਤ ਤੋਂ ਆਇਆ ਹੈਗਾ ਤੇ ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚਿਆ ਤੇ ਨਾਲ ਹੀ ਐਸਐਸਐਫ ਦੀ ਟੀਮ ਨੂੰ ਫੋਨ ਕੀਤਾ ਉਹ ਵੀ 5-7 ਮਿੰਟਾਂ 'ਚ ਉਹ ਪਹੁੰਚ ਗਈ ਆ ਐਮਐਚਏਆਈ ਦੀ ਟੀਮ ਨੂੰ ਕੀਤਾ ਫੋਨ ਉਹ ਵੀ ਪਹੁੰਚ ਗਈ ਆ ਜੀ ਆ ਡਾਟਾ ਦੇਣ ਵਾਸਤੇ ਇਹ ਜਦੋਂ ਉਹ ਹਾਈ ਡ੍ਰਮ ਮੰਗਾਏ ਆ ਇੱਕ ਐਮਐਚਏ ਵਾਲੀ ਟੀਮ ਵੱਲੋਂ ਹਾਈ ਡਰਾਊਗਾ ਤੇ ਇੱਕ ਆਪਾਂ ਆਪਣਾ ਮੰਗਾਇਆ ਇਹ ਉਸ ਤੋਂ ਬਾਅਦ ਵੀਰੇ ਦੇ ਕੋਈ ਅੱਧੇ ਭੋਲੇ ਘੰਟੇ 'ਚ ਬਨੇ ਜੋ ਹਾਈ ਡਾ ਪਹੁੰਚੂਗਾ ਅੱਧੇ ਭੋਲੇ ਘੰਟੇ 'ਚ ਆਏ ਰੋਡ ਕਲੀਅਰ ਹੋ ਜੂ। ਇਹ ਤਾਂ ਹੋਇਆ ਪਰ ਮਾਲ ਦਾ ਨਕਸਾਲ ਜਰੂਰ ਹੋਇਆ। ਕੋਲਾ ਅ ਕੋਲਾ ਸੀਗਾ ਲੱਦੇ ਦਾ ਟਰੱਕ ਦੇ ਉੱਤੇ ਉਹ ਨਕਸਾਲ ਹੋ ਗਿਆ। ਇਹ ਨਾਲੇ ਟਰੱਕ ਦਾ ਵੀ ਨਕਸਾਲ ਹੋਇਆ ਜੀ। ਸਾਡੇ ਏਰੀਆ ਬੜਾ ਵਧੀਆ ਆ ਇੱਥੇ ਇੰਦਾਂ ਦਾ ਚਲੋ ਮਦਦ ਹੀ ਕਰਨ ਵਾਸਤੇ ਲੋਕ ਅੱਗੇ ਹੁੰਦੇ ਆ। ਇੰਦਾਂ ਦਾ ਕੰਮ ਨਹੀਂ ਕਰਦੇ ਅਗੇ। ਇੱਥੇ ਦੇ ਜਦੋਂ ਫੋਨ ਕੀਤਾ ਸਾਨੂੰ ਪਤਾ ਲੱਗਾ ਇਹ ਸਾਡੇ ਨਾਲ ਜਿਹੜੇ ਸਾਡੀ ਟੀਮ ਦੇ ਮੈਂਬਰ ਸੀਗੇ ਸਾਰੇ ਵੀਰ ਇੱਥੇ ਪਹੁੰਚੇ ਮੌਕੇ ਤੇ। ਮੇਰਾ ਨਾਮ ਭਾਜੀ ਕਨਸਟੇਬਲ ਕਰਨ ਵੀਰ ਜੇ। ਜਿਹੜੀ ਸਾਡੀ ਐਸਐਸ ਦੀ ਟੀਮ ਆ ਜਿਹੜੀ ਰਾਤ ਤੇ ਕੰਮ ਕਰਦੀ ਆ। ਉਨੇ ਆ ਕੇ ਇਹਨੂੰ ਕੋਲ ਆਈ ਸੀ ਉਹਨਾਂ ਨੂੰ ਉਹਨਾਂ ਨੇ ਆ ਕੇ ਦੇਖਿਆ ਇਹਨੂੰ ਉਸੇ ਟਾਈਮ ਆ ਕੇ ਇਹਨਾਂ ਨੇ ਜਿਹੜੇ ਕੋਨ ਲਗਾਈ ਆਪਣੀ ਕੋਨ ਲਗਾ ਕੇ ਤੇ ਟ੍ਰਾਫਿਕ ਨੂੰ ਥੋੜਾ ਆਵਾਜੇ ਸਟਾਰਟ ਡੰਗਣਾ ਚਾਲੂ ਕੀਤੀ ਗਈ ਆ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਮਜ਼ਦੂਰ ਵਗੈਰਾ ਬੁਲਾਏ ਆ ਖਾਲੀ ਕਰਵਾਇਆ ਟਰੱਕ ਨੂੰ ਉਸ ਤੋਂ ਬਾਅਦ ਇਹਨਾਂ ਸਾਡੀ ਕੋਲ ਆਈ ਆ ਵੀ ਇਹਨੂੰ ਰੋਡ ਨੂੰ ਬੰਦ ਕਰਨਾ ਪਵੇਗਾ ਤਾਂ ਕਿ ਜਿਹੜਾ ਆਪਣਾ ਦੂਜਾ ਟਰੱਕ ਆ ਉਹ ਲੋਡ ਕਰਵਾ ਸਕੀਏ ਤੇ ਅਸੀਂ ਮੌਕੇ ਤੇ ਉਸੇ ਟਾਈਮ ਆ ਕੇ ਤੇ ਨਾਲ ਹਾਈਵੇਅ ਵਾਲੀ ਟੀਮ ਆਈ ਹੋਈ ਆ ਉਹਨਾਂ ਨੇ ਉਹ ਆਪਣੇ ਜਿਹੜਾ ਪਿੱਛੇ ਐਕਸੀਡੈਂਟ ਲੱਗਦਾ ਉੱਥੋਂ ਹੁਣ ਅਸੀਂ ਰੋਡ ਬੰਦ ਕਰਾਂਗੇ ਜਿੱਥੇ ਡਰਾ ਗਿਆ ਤੇ ਜਿਹੜਾ ਟਰੱਕ ਟਿਪਰ ਲੋਡ ਹੋਣ ਤੋਂ ਬਾਅਦ ਅਸੀਂ ਜਿਹੜੀ ਟ੍ਰੈਫਿਕ ਆਸੂ ਚੱਦ ਰੰਗ ਚਾਲੂ ਕਰਾਂਗੇ ਆ ਜੀ ਅਮਨਜੀਤ ਜੀ ਮੈਂ ਆਵਾਜ਼ ਫੋਰਮੇਸ਼ਨ ਆ ਪ੍ਰੈਜ਼ੈਂਟ ਆ ਇਹ ਮੇਰਾ ਰੰਜੀਤ ਬਾਵਾ ਜੀ ਜੀ ਇਹ ਘਟਨਾ ਜਿਹੜੀ ਹੋਈ ਆ ਇਹ ਹੋਈ ਆ ਜੀ ਜਿਹੜਾ ਬਾਈਪਾਸ ਦਾ ਹੀ ਆ ਦਾ ਬਰਿਆਰੋਂ ਨਿਕਲਦਾ ਉੱਥੇ ਇਹ ਟਰੱਕ ਪਲਟਿਆ ਜੀ ਔਰ ਨੂੰ ਜੀ ਕਿਸੇ ਲੋਕਲ ਦਾ ਹੀ ਫੋਨ ਆਇਆ ਹੈਗਾ ਕਿ ਇੱਥੇ ਟਰੱਕ ਪਲਟ ਗਿਆ ਆ ਤੇ ਉਹਦੀ ਮਦਦ ਕੀਤੀ ਜਾਏ ਕਿਉਂਕਿ ਟਰੱਕ ਵੀ ਗੁਜਰਾਤ ਤੋਂ ਆਇਆ ਹੈਗਾ ਤੇ ਰੋਡ ਕਲੀਅਰ ਹੋ ਜੂਗਾ ਇਹ ਤਾਂ ਨਹੀਂ ਹੋਇਆ ਪਰ ਮਾਲ ਦਾ ਨੁਕਸਾਨ ਜਰੂਰ ਹੋਇਆ ਕੋਲਾ ਕੋਲਾ ਸੀਗਾ ਲੱਦੇ ਦਾ ਟਰੱਕ ਦੇ ਉੱਤੇ ਉਹ ਨੁਕਸਾਨ ਹੋ ਗਿਆ ਤੇ ਨਾਲੇ ਟਰੱਕ ਦਾ ਵੀ ਨੁਕਸਾਨ ਹੋਇਆ ਜੀ ਸਾਡੇ ਏਰੀਆ ਬੜਾ ਵਧੀਆ ਆ ਇੱਥੇ ਇਦਾਂ ਦਾ ਚਲੋ ਮਦਦ ਦੀ ਕਰਨ ਵਾਸਤੇ ਲੋਕ ਅੱਗੇ ਹੁੰਦੇ ਆ ਇਦਾਂ ਦਾ ਕੰਮ ਨਹੀਂ ਕਰਦੇ ਅੱਗੇ ਇੱਥੇ ਦੇ ਜਦੋਂ ਫੋਨ ਕੀਤਾ ਸਾਨੂੰ ਪਤਾ ਲੱਗਾ ਤੇ ਸਾਡੇ ਨਾਲ ਜਿਹੜੇ ਸਾਡੀ ਟੀਮ ਦੇ ਮੈਂਬਰ ਸੀਗੇ ਸਾਰੇ ਵੀਰ ਇੱਥੇ ਪਹੁੰਚੇ ਮੌਕੇ ਤੇ